Pooja Sangha ਨੇ ਆਪਣੇ ਤੀਜੇ ਵਿਆਹ ਤੋਂ ਬਾਅਦ ਉਸ ਪਹਿਲਾਂ ਵਾਲੇ ਮੁੰਡੇ ਬਾਰੇ ਕਈ ਵੱਡੇ ਖੁਲਾਸੇ ਕੀਤੇ ਨੇ ਤੇ ਹਾਲ ਹੀ ਦੇ ਵਿੱਚ ਹੋਏ ਪੋਡਕਾਸਟ ਦੇ ਵਿੱਚ Pooja Sangha ਨੇ ਦੱਸਿਆ ਹੈ ਕਿ ਮੇਰਾ ਪਹਿਲਾਂ ਵਾਲਾ ਘਰ ਵਾਲਾ ਨਸ਼ਾ ਕਰਦਾ ਸੀ ਤੇ ਉਸ ਨਾਲ ਬਹੁਤ ਹੀ ਜ਼ਿਆਦਾ ਕੁੱਟਮਾਰ ਕਰਦਾ ਸੀ ਤੇ ਜੋ ਵੀ ਉਸ ਦੀ ਇੰਸਟਾਗ੍ਰਾਮ ਦੀ ਇਨਕਮ ਹੁੰਦੀ ਸੀ, ਉਹ ਸਾਰਾ ਨਸ਼ਾ ਕਰ ਜਾਂਦਾ ਸੀ। ਸੋਸ਼ਲ ਮੀਡੀਆ ਤੇ ਵੀ ਆਪਾਂ ਨੂੰ ਬਹੁਤ ਸਾਰੀਆਂ ਇਦਾਂ ਦੀਆਂ ਵੀਡੀਓਜ਼ ਦੇਖਣ ਨੂੰ ਮਿਲ ਰਹੀਆਂ ਨੇ, ਜਿਸ ਦੇ ਵਿੱਚ ਸ਼ਰੇਆਮ Pooja Sangha ਦੀ ਤਾਂ ਸਪੋਰਟ ਹੋ ਰਹੀ ਹੈ, ਪਰ ਉਸ ਮੁੰਡੇ ਨੂੰ ਬਹੁਤ ਹੀ ਜ਼ਿਆਦਾ ਬੁਰਾ ਭਲਾ ਬੋਲਿਆ ਜਾ ਰਿਹਾ ਤੇ ਉਸ ਮੁੰਡੇ ਦਾ ਕਿਸੇ ਵੀ ਪਾਸੋਂ ਪੱਖ ਸੁਣਨ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਪਰ ਉਸ ਮੁੰਡੇ ਦੀ ਮਾਂ ਨੇ ਹੁਣ Live ਹੁੰਦਿਆਂ Pooja Sangha ਦੇ ਬਾਰੇ ਕਈ ਵੱਡੇ ਅਤੇ ਅਹਿਮ ਖੁਲਾਸੇ ਕੀਤੇ ਨੇ। ਇਸ ਦੇ ਵਿੱਚ ਉਸ ਦੀ ਮਾਂ ਨੇ ਦੱਸਿਆ ਕਿ ਮੇਰਾ ਪੁੱਤ ਬੇਕਸੂਰ ਹੈ ਤੇ ਅੱਜ ਤੱਕ ਉਸ ਨੇ ਕਦੇ ਵੀ Pooja Sangha ਦੇ ਹੱਥ ਨਹੀਂ ਸੀ ਲਾਇਆ ਤੇ ਨਾ ਹੀ ਕਦੇ ਮੇਰੇ ਪੁੱਤ ਨੇ ਕੋਈ ਨਸ਼ਾ ਕੀਤਾ ਹੈ ਤੇ ਸ਼ਰੇਆਮ ਮੇਰੇ ਪੁੱਤ ਨਾਲ Pooja Sangha ਨੇ ਧੱਕਾ ਕੀਤਾ ਤੇ ਜੋ ਵੀ ਘਰ ਦਾ ਖਰਚਾ ਹੁੰਦਾ ਸੀ, ਉਹ ਮੇਰਾ ਪੁੱਤ ਦਿਹਾੜੀ ਦੱਪਾ ਕਰਕੇ ਚਲਾਉਂਦਾ ਸੀ ਤੇ Pooja Sangha ਸਿਰਫ ਆਪਣੀ ਇੰਸਟਾਗ੍ਰਾਮ ਤੇ ਰੀਲਾਂ ਬਣਾਉਣ ਤੱਕ ਸੀਮਿਤ ਸੀ। ਤੇ ਬਾਕੀ ਦੋਸਤੋ, ਇਹਨਾਂ ਦੋਹਾਂ ਦੇ ਵਿਚਕਾਰੋਂ ਤੁਹਾਨੂੰ ਕਿਹੜਾ ਸਹੀ ਲੱਗ ਰਿਹਾ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।